ਦੇ ਵਿੱਚ ਸਾਡੇ ਗੁਆਂਢੀ ਸਾਡੀ ਕੁੜੀ ਨੂੰ ਲੈ ਕੇ ਆ ਰਹੇ ਸੀ।
ਠੀਕ ਹੈ ਜੀ।
ਅਸੀਂ ਲੈ ਕੇ ਸਰ ਸਿਵਲ ਹਸਪੀਟਲ ਆਏ ਹਾਂ ਜੀ। ਉੱਥੋਂ ਸਾਨੂੰ ਉਹਨਾਂ ਨੇ ਕਿਹਾ ਵੀ ਤੁਹਾਡੀ ਬੱਚੀ ਨਹੀਂ ਬਚੀ, ਵੀ ਤੁਸੀਂ ਇਹਨੂੰ ਡੈਡ ਕਲੀਅਰ ਕਰਤਾ, ਡੈਡ ਕਲੀਅਰ ਕਰਤਾ।
ਡੈਡ ਕਲੀਅਰ ਕਰਤਾ।
ਅਸੀਂ ਸਰ ਉੱਥੋਂ ਫਿਰ ਸਾਡਾ ਦਿਲ ਨਹੀਂ ਮੰਨਿਆ ਜੀ। ਅਸੀਂ ਆਪਣੇ ਪੂਰਾ ਕਰਨ ਵਾਸਤੇ ਅਸੀਂ ਆਪਣੀ ਬੇਟੀ ਨੂੰ ਉੱਥੋਂ ਉਠਾਇਆ। ਅਸੀਂ ਪਹਿਲਾਂ ਜੀ ਰੋੜੇ ਤੇ ਲੈ ਗਏ ਜੀ। ਡਾਕਟਰ ਅਰੋੜਾ ਕਹਿੰਦਾ ਵੀ ਤੁਸੀਂ ਇਹ ਬਚ ਸਕਦੀ ਹੈ, ਵੀ ਤੁਸੀਂ ਜਿੰਨਾ ਵੀ ਛੇਤੀ ਹੋਵੇ ਜਲੰਧਰ ਲੈ ਨੂੰ ਲੁਧਿਆਣੇ ਲੈ ਜਾਓ ਡੀਐਮਸੀ।
ਹਾਂਜੀ।
ਅਸੀਂ ਸਰ ਡੀਐਮਸੀ ਲੈ ਗਏ ਜੀ।
ਠੀਕ ਹੈ ਜੀ।
ਡੀਐਮਸੀ ਸਰ ਉੱਥੇ ਜਾ ਕੇ ਸਾਨੂੰ ਕਹਿੰਦੇ ਵੀ ਨਹੀਂ, ਤੁਹਾਡੀ ਬੱਚੀ ਬਚੀ ਨਹੀਂ ਆ, ਵੀ ਤੁਸੀਂ ਭਾਈ ਤੁਹਾਡੀ ਬੱਚੀ ਡੈਡ ਆ ਕਹਿੰਦੇ।
ਕੀ
ਕੋਈ ਨਹੀਂ।
ਭਾਜੀ, ਮੇਰਾ ਨਾਮ ਕਸ਼ਮੀਰ ਰਾਮ ਆ ਜੀ।
ਜੀ।
ਮੇਰੀ ਇਹ ਭਤੀਜੀ ਆ ਜੀ।
ਜੀ।
ਅਸੀਂ ਸਵੇਰੇ ਕੰਮ ਤੇ ਗਏ ਆ ਜੀ।
ਹਾਂਜੀ।
ਸਾਨੂੰ ਬਾਹਰੋਂ ਫੋਨ ਆਇਆ, ਕਹਿੰਦੇ ਤੁਹਾਡੀ ਲੜਕੀ ਬਹੁਤ ਜ਼ਿਆਦਾ ਠੀਕ ਨਹੀਂ ਆ, ਵੀ ਜਲਦੀ ਘਰ ਆਓ।
ਠੀਕ ਹੈ ਜੀ।
ਮੈਂ ਸਰ ਆਪਣੇ ਘਰ ਤੱਕ ਵੀ ਨਹੀਂ ਪਹੁੰਚਿਆ।
ਹਾਂਜੀ।
ਰਾਹ ਦੇ ਵਿੱਚ ਸਾਡੇ ਗੁਆਂਢੀ ਸਾਡੀ ਕੁੜੀ ਨੂੰ ਲੈ ਕੇ ਆ ਰਹੇ ਸੀ।
ਠੀਕ ਹੈ ਜੀ।
ਅਸੀਂ ਲੈ ਕੇ ਸਰ ਸਿਵਲ ਹਸਪੀਟਲ ਆਏ ਆ ਜੀ। ਉੱਥੋਂ ਸਾਨੂੰ ਉਹਨਾਂ ਨੇ ਕਿਹਾ ਵੀ ਤੁਹਾਡੀ ਬੱਚੀ ਨਹੀਂ ਬਚੀ, ਵੀ ਤੁਸੀਂ ਇਹਨੂੰ ਡੈਡ ਕਲੀਅਰ ਕਰਤਾ, ਡੈਡ ਕਲੀਅਰ ਕਰਤਾ।
ਡੈਡ ਕਲੀਅਰ ਕਰਤਾ, ਹਾਂਜੀ।
ਅਸੀਂ ਸਰ ਉੱਥੋਂ ਫਿਰ ਸਾਡਾ ਦਿਲ ਨਹੀਂ ਮੰਨਿਆ ਜੀ। ਅਸੀਂ ਆਪਣੇ ਪੂਰਾ ਕਰਨ ਵਾਸਤੇ ਅਸੀਂ ਆਪਣੀ ਬੇਟੀ ਨੂੰ ਉੱਥੋਂ ਉਠਾਇਆ। ਅਸੀਂ ਪਹਿਲਾਂ ਜੀ ਰੋੜੇ ਤੇ ਲੈ ਗਏ ਜੀ। ਡਾਕਟਰ ਅਰੋੜਾ ਕਹਿੰਦਾ ਵੀ ਤੁਸੀਂ ਇਹ ਬਚ ਸਕਦੀ ਹੈ, ਵੀ ਤੁਸੀਂ ਜਿੰਨਾ ਵੀ ਛੇਤੀ ਹੋਵੇ ਜਲੰਧਰ ਲੈ ਨੂੰ ਲੁਧਿਆਣੇ ਲੈ ਜਾਓ ਡੀਐਮਸੀ।
ਹਾਂਜੀ।
ਅਸੀਂ ਸਰ ਡੀਐਮਸੀ ਲੈ ਗਏ ਜੀ।
ਠੀਕ ਹੈ ਜੀ।
ਡੀਐਮਸੀ ਸਰ ਉੱਥੇ ਜਾ ਕੇ ਸਾਨੂੰ ਕਹਿੰਦੇ ਵੀ ਨਹੀਂ, ਤੁਹਾਡੀ ਬੱਚੀ ਬਚੀ ਨਹੀਂ ਆ, ਵੀ ਤੁਸੀਂ ਭਾਈ ਤੁਹਾਡੀ ਬੱਚੀ ਡੈਡ ਆ ਕਹਿੰਦੇ।
ਕੀ ਦੱਸਿਆ ਡਾਕਟਰ ਨੇ, ਡੈਥ ਦਾ ਕਾਰਨ ਕੀ ਦੱਸਿਆ?
ਡੈਡ ਦਾ ਮੈਨੂੰ ਕਾਰਨ ਨਹੀਂ ਸਰ ਦੱਸਿਆ। ਐਵੇਂ ਮੈਂ ਦੇਖੋ ਮੈਂ ਝੂਠ ਕਿਉਂ ਬੋਲਾਂ ਜੀ।
ਕਿੰਨੇ ਸਾਲਾਂ ਦੀ ਹੈ?
ਕੁੜੀ ਵੀ ਸਾਡੀ 17 ਸਾਲ ਦੀ ਹੈ ਜੀ।
15 ਸਾਲ ਡੇਟੇ ਲਿਖਾਈ ਹੈ, 15 16 ਸਾਲ, ਹਾਂਜੀ।
ਨਹੀਂ ਸਰ, ਤੁਸੀਂ ਇਹ ਆਧਾਰ ਕਾਰਡ ਤੇ ਦੇਖ ਸਕਦੇ ਹੋ।
ਅੱਛਾ ਜੀ।
ਠੀਕ ਹੈ ਜੀ।
ਕਿਹੜਾ ਪਿੰਡ ਹੈ ਉਹਨਾਂ ਦਾ?
ਸਾਡਾ ਪਿੰਡ ਸੈਫਾਬਾਦ ਹੈ ਜੀ।
ਸ਼ਾਹਬਾਦ ਹੈ। ਕੀ ਪੜ੍ਹਦੀ ਹੈ ਉਹ?
ਹਾਂਜੀ ਸਰ, ਪੜ੍ਹਦੀ ਬੱਚੀ ਸਾਡੀ।
ਕਿੰਨਵੀਂ ਚ ਪੜ੍ਹਦੀ?
ਇਹ ਸਰ ਪਲੱਸ 2 ਦੇ। ਹਾਂਜੀ।
ਕਾਰਨਾਂ ਦਾ ਹਜੇ ਪਤਾ ਨਹੀਂ ਲੱਗਿਆ?
ਨਹੀਂ ਸਰ, ਦੇਖੋ ਅਸੀਂ ਸਾਡੀ ਬੱਚੀ ਹੈ, ਜੇ ਅਸੀਂ ਕੋਈ ਗੱਲ ਲੁਕੋਵਾਂਗੇ ਤਾਂ ਕੱਲ੍ਹ ਇਹ ਤਿੰਨ ਭੈਣ ਭਾਈ ਆ ਜੀ।
ਕਿੰਨੇ ਭੈਣ ਭਰਾ ਹੈ? ਅੱਛਾ, ਕੁੜੀ ਇਕੱਲੀ ਹੈ ਜੀ?
ਨਹੀਂ ਜੀ, ਦੋ ਕੁੜੀਆਂ ਸਾਡੀਆਂ, ਮੁੰਡੇ ਇੱਕ ਮੁੰਡਾ ਹੈ।
ਠੀਕ ਹੈ। ਹੈਲੋ ਹੈਲੋ ਐਸਐਚਓ ਸਾਹਿਬ, ਇੱਕ ਪਿੰਡ ਆਪਣੇ ਸੈਫਾਬਾਦ ਦੇ ਵਿੱਚ ਇੱਕ ਕੋਈ ਲੜਕੀ ਨਾਲ ਹੈਪਨ ਹੋਇਆ, ਕੀ ਲੱਗਦਾ ਆ? ਤੁਸੀਂ ਮੌਕੇ ਤੇ ਗਏ ਆ, ਕੀ ਦੇਖਦੇ ਹੋ?
ਅੱਜ ਇੱਕ ਅੰਜਲੀ ਨਾਮ ਦੀ ਲੜਕੀ, ਜਿਸ ਦੀ ਏਜ 15 ਸਾਲ ਸੀ, ਉਹਦੀ ਡੈਥ ਹੋਈ ਹੈ ਸਿਵਲ ਹਸਪੀਟਲ ਵਿੱਚੋਂ। ਸਾਨੂੰ ਇਨਫੋਰਮੇਸ਼ਨ ਆਈ ਸੀ ਜਿਸ ਤੇ ਅਸੀਂ ਪਤਾ ਕੀਤਾ ਤਾਂ ਉਹਦੀ ਜੋ ਇਲਾਜ ਵਾਸਤੇ ਅੱਗੇ ਡੀਐਮਸੀ ਲੈ ਗਏ ਸੀ।
ਜੀ।
ਡੀਐਮਸੀ ਤੋਂ ਡੈੱਡ ਬੋਡੀ ਮੋਰਚਰੀ ਵਿੱਚ ਰੱਖੀ ਗਈ ਆ।
ਜੀ ਜੀ
ਡੈੱਡ ਬੋਡੀ ਨੂੰ ਵੀ ਅਸੀਂ ਚੈੱਕ ਕੀਤਾ ਆ ਔਰ ਇਹਨਾਂ ਦੇ ਘਰ ਤੋਂ ਵੈਰੀਫਾਈ ਕਰ ਰਹੇ ਆ।
ਜੀ ਜੀ
ਕੁਝ ਹਾਲਾਤ ਸ਼ੱਕੀ ਜਾਪਦੇ ਆ, ਅਜੇ ਵੈਰੀਫਾਈ ਕਰ ਰਹੇ ਆ।
ਅੱਜ ਹਸਪੀਟਲ ਦੇ ਵਿੱਚ ਲੈ ਕੇ ਆਏ, ਡਾਕਟਰ ਨੇ ਇਹਨਾਂ ਨੂੰ ਚੈੱਕ ਕੀਤਾ ਲੜਕੀ ਨੂੰ, ਉਹ ਡੈਥ ਘੋਸ਼ਿਤ ਕਰਤਾ, ਪਰ ਉਹਨਾਂ ਨੇ ਕਿਹਾ ਮੋਂਚਰੀ ਰਖਾਉਣ ਲਈ ਉਹਨਾਂ ਨੇ ਧੱਕੇ ਨਾਲ ਉੱਥੇ ਉਹਨਾਂ ਨੇ ਕਰਮਚਾਰੀਆਂ ਨਾਲ ਵੀ ਧੱਕਾ ਮੁੱਕਾ ਕਰਕੇ ਬੋਡੀ ਗਾਂਹ ਲੈ ਗਏ। ਇਹ ਵੀ ਪਤਾ ਲੱਗਾ।
ਇਹ ਅਜੇ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਅਜੇ ਕੁਝ ਨਹੀਂ ਕਿਹਾ ਜਾ ਸਕਦਾ।
ਕੀ ਲੱਗਦਾ ਡੈਥ ਦਾ ਕਾਰਨ ਕੀ ਲੱਗਦਾ ਤੁਹਾਨੂੰ? ਤੁਸੀਂ ਇਨਵੈਸਟੀਗੇਸ਼ਨ ਫੇਰ ਵੀ ਕਰ ਰਹੇ ਹੋ।
ਨਹੀਂ ਤਾਂ ਪੋਸਟਮਾਰਟਮ ਹੋਏਗਾ, ਉਸ ਤੋਂ ਬਾਅਦ ਹੀ ਪਤਾ ਲੱਗੇਗਾ।
ਕਿ ਪਰਿਵਾਰ ਨਾਲ ਕੋਈ ਰਾਬਤਾ ਇਹਨਾਂ ਦੇ?
ਪਰਿਵਾਰ ਤੋਂ ਵੈਰੀਫਾਈ ਕਰ ਰਹੇ ਹਾਂ।
ਸਰ, ਗੱਲ ਕੀਤੀ ਹੈ ਜਾਂ ਕੋਈ ਜ਼ਹਿਰੀਲੀ ਚੀਜ਼ ਹੈ, ਕੋਈ ਇਸ ਤਰ੍ਹਾਂ ਦਾ ਕੋਈ ਸਾਡੇ ਅੱਗੇ ਨੋਟਿਸ ਆਇਆ?
ਨਹੀਂ, ਇਹ ਤਾਂ ਹੁਣ ਆਫਟਰ ਪੋਸਟਮਾਰਟਮ ਹੀ ਪਤਾ ਲੱਗੇਗਾ।
ਘਰਦਿਆਂ ਨੇ ਕੁਝ ਦੱਸਿਆ?
ਘਰਦਿਆਂ ਨੇ ਤੇ ਕੁਝ ਨਹੀਂ ਦੱਸਿਆ, ਕਹਿੰਦੇ ਸੁਸਾਈਡ ਕਮਿਟ ਕੀਤਾ ਹੈ।
ਠੀਕ। ਉਹ ਸਟੂਡੈਂਟ ਸੀ, ਪੜ੍ਹ ਰਹੇ ਸੀ?
ਹਾਂਜੀ, ਪਲੱਸ 2 ਦੀ ਸਟੂਡੈਂਟ ਹੈ।
ਠੀਕ ਹੈ। ਹੈਲੋ ਡਾਕਟਰ ਸਾਹਿਬ, ਇੱਕ ਲੜਕੀ ਦੀ ਆਇਆ ਪ੍ਰੋਬਲਮ, ਕੀ ਲੱਗਦਾ ਕੀ ਕਿੰਨੀ ਕੁ ਉਮਰ ਲੱਗਦਾ?
ਸਵੇਰੇ ਸਾਡੇ ਕੋਲ ਇੱਕ ਅੰਜਲੀ ਨਾਮ ਦੀ ਲੜਕੀ ਆਈ ਸੀ। ਉਸਦੀ ਉਮਰ ਤਕਰੀਬਨ 15 ਸਾਲ ਦੀ ਸੀ। ਤੇ ਸਾਡੇ ਕੋਲ ਉਹਦੇ ਪਰਿਵਾਰਕ ਮੈਂਬਰ ਉਹਨੂੰ ਲੈ ਕੇ ਆਏ ਸੀਗੇ ਨਾਲ।
ਕਿੰਨੀ ਕੁ ਉਮਰ ਹੈ ਬੱਚੇ ਦੀ?
ਉਮਰ ਉਹਦੀ ਤਕਰੀਬਨ 15 ਸਾਲ ਦੀ ਸੀ।
ਕਿਹੜੇ ਪਿੰਡ ਦੀ ਹੈ?
ਇਹ ਸੈਫਾਬਾਦ ਤੋਂ ਆਈ ਸੀ।
ਕੀ ਨਾਮ ਪਤਾ ਉਹਦਾ?
ਨਾਮ ਉਹਦਾ ਅੰਜਲੀ।
ਕੀ ਸਨ of Ki?
Anjali daughter of Rampal.
Rampal. ਕਿੱਦਾਂ ਦੇ ਹਾਲਾਤ ਲੱਗਦੇ ਸੀ ਤੁਸੀਂ ਚੈੱਕ ਕੀਤਾ ਉਹਨੂੰ?
ਜਦੋਂ ਪੇਸ਼ੈਂਟ ਚੈੱਕ ਕੀਤਾ ਤਾਂ ਉਸਦੀ ਪਲਸ ਵਗੈਰਾ ਕੁਛ ਨਹੀਂ ਸੀ, ਨਾ ਹੀ ਉਹਦੀ ਰੈਸਪੀਰੇਟਰੀ ਮੂਵਮੈਂਟ ਕੁਛ ਨਹੀਂ ਸੀ।
ਬਰੋਡ ਡੈਡ ਲੱਗਦੀ ਸੀ?
ਹਾਂਜੀ, ਬਰੋਡ ਡੈਡ ਸੀ।
Okay okay.